ਭਾਖੜਾ ਨਹਿਰ ਕਲਵਾਣੂ ਦੇ ਪੁਲ ਦੇ ਉੱਤੇ ਇੱਕ ਮਾਂ ਔਰ ਬੱਚੇ ਵੱਲੋਂ ਨਾਰੀਅਲ ਸਲਾਣ ਵਾਸਤੇ ਥੱਲੇ ਉਤਰੇ। ਕਰੀਬ ਸਵੇਰੇ ਸਾਢੇ ਛੇ ਪੌਣੇ ਸੱਤ ਵਜੇ ਇਹ ਘਟਨਾ ਦੱਸੀ ਗਈ ਹੈ ਵੀ ਕੈਥਲ ਜ਼ਿਲ੍ਹੇ ਕੇ ਕਿਸੇ ਪਿੰਡ ਤੋਂ ਅੰਮ੍ਰਿਤਸਰ ਸਾਹਿਬ ਦਰਸ਼ਨਾਂ ਲਈ ਪਰਿਵਾਰ ਜਾ ਰਿਹਾ ਸੀ, ਲੇਕਿਨ ਕਲਵਾਣੂ ਪੁਲ ਦੇ ਆ ਕੇ ਭਾਖੜਾ ਨਹਿਰ ਦੇ ਵਿੱਚ ਨਾਰੀਅਲ ਤੈਰ- ਤਰਾਣ ਵਾਸਤੇ ਉਤਰੇ, ਜਿਸ ਦੇ ਵਿੱਚ ਮਾਂ ਅਤੇ ਬੱਚਾ ਜਿਹੜਾ ਡੇਢ ਸਾਲ ਦਾ ਸੀ, ਮਾਂ ਤੇ ਉਹਦਾ ਬੇਟਾ ਦੋਨੋਂ ਭਾਖੜਾ ਨਹਿਰ 'ਚ ਪਾਣੀ ਦੇ ਤੇਜ਼ ਵਹਾਅ 'ਚ ਰੁੜ ਗਏ ਹੈ ਔਰ ਮ੍ਰਿਤਕ ਜਿਹੜੀ ਔਰਤ ਸੀ ਗੁਰਪ੍ਰੀਤ ਕੌਰ, ਉਸਕੀ ਡੈਡ ਬੋਡੀ ਪੁਲਿਸ ਨੇ ਭਾਖੜਾ ਨਹਿਰ ਤੋਂ ਬਰਾਮਦ ਕਰ ਲਈ ਹੈ, ਲੇਕਿਨ ਜਬ ਡੇਢ ਸਾਲ ਦਾ ਬੱਚਾ ਗੁਰਨਾਜ਼ ਥਾ, ਉਸਕੀ ਅਭੀ ਡੈਡ ਬੋਡੀ ਨਹੀਂ ਮਿਲੀ ਹੈ ਔਰ ਮ੍ਰਿਤਕ ਜਿਹੜੀ ਔਰਤ ਹੈ, ਉਸ ਬੋਡੀ ਦਾ ਪੋਸਟਮਾਰਟਮ ਸਮਾਣਾ ਕੇ ਸਰਕਾਰੀ ਹਸਪੀਟਲ ਵਿੱਚ ਪੁਲਿਸ ਵੱਲੋਂ ਕਰਵਾ ਕੇ ਵਾਰਸਾਂ ਨੂੰ ਸੌਂਪਿਆ ਜਾ ਰਿਹਾ ਹੈ।
ਜੀ ਦਾ ਹਾਂ, ਪਿੰਡ ਕਿਹੜਾ ਤੁਹਾਡਾ?
ਬਲਕਾਰ ਸਿੰਘ। ਜਨੇਤਪੁਰ। ਇਹ ਅੰਮ੍ਰਿਤਸਰ ਜਾਣਾ ਸੀ ਦਰਬਾਰ ਸਾਹਿਬ।
ਹੂੰ, ਗੱਡੀ ਆਪਣੀ ਗੱਡੀ ਜਾ ਰਹੇ ਸੀ?
ਹਾਂਜੀ, ਆਪਣੀ ਸੀ।
ਤੇ ਕਿੱਥੇ ਆ ਕੇ ਇਹ ਘਟਨਾ ਵਾਪਰੀ ਹੈ?
ਇਹ ਆਪਣਾ ਘੱਗੇ ਵਾਲੇ ਪੁਲ ਤੇ, ਭਾਖੜਾ ਵਾਲੇ ਤੇ।
ਕਲਵਾਣ ਵਾਲੇ ਪੁਲ ਤੇ।
ਹਾਂਜੀ।
ਤੇ ਉੱਥੇ ਕੋਈ ਚੀਜ਼ ਗੇਰਨ ਲੱਗੇ ਸੀ ਇਹ?
ਦੇਖੋ, ਨਾਰੀਅਲ ਕਹਿ ਰਹੇ ਆ ਵੀ ਨਾਰੀਅਲ ਵਧਾਉਣ ਲੱਗੇ ਸੀ ਉਹ 'ਚ ਤੇ ਪੈਰ ਫਿਸਲ ਗਿਆ, ਡਿੱਗ ਗਿਆ।
ਹੂੰ। ਹੂੰ ਤੇ ਇਹ ਬੱਚ- ਬੱਚਾ ਬੱਚਾ ਕਿੰਨੇ, ਕੀ ਨਾਮ ਬੱਚੇ ਦਾ?
ਬੱਚੇ ਦਾ ਗੁਰਨਾਜ।
ਕਿੰਨੇ ਮਹੀਨੇ ਦਾ ਸੀ?
ਡੇਢ ਸਾਲ ਦਾ।
ਤੇ ਨੂੰਹ ਦਾ ਨਾਮ ਕੀ ਹੈ?
ਗੁਰਪ੍ਰੀਤ ਕੌਰ।
ਗੁਰਪ੍ਰੀਤ।
ਕਲਬਾਣੂ ਪਿੰਡ ਦੇ ਕੋਲ ਪਹਾੜਾ ਪੁਲ ਦੇ ਉੱਪਰ ਇਹ ਹਾਦਸਾ ਹੋਇਆ ਜਿਹੜਾ।
ਹੂੰ ਹੂੰ
ਇਹ ਗੁਰਪ੍ਰੀਤ ਕੌਰ ਆ ਤੇ ਉਸ ਦਾ ਲੜਕਾ ਸੀ ਗੁਰਨਾਜ, ਕੋਈ ਉਮਰ ਕੋਈ ਡੇਢ ਸਾਲ ਦੀ। ਇਹਨਾਂ ਦੀ ਇੱਥੇ ਨਾਰੀਅਲ ਤਾਰਦੇ ਸਮੇਂ ਪਹਾੜਾ ਨਹਿਰ 'ਚ ਜਿਹੜੀ ਮੌਤ ਹੋ ਗਈ ਹੈ।
ਕਿੱਥੇ ਰਹਿਣ ਵਾਲੇ ਹੈ ਦੋਨੋਂ ਮ੍ਰਿਤਕ?
ਹਾਂਜੀ।
ਕਿੱਥੇ, ਕਿਹੜੇ ਪਿੰਡ ਦੇ ਰਹਿਣ ਵਾਲੇ ਹੈ?
ਇਹ ਜਨੇਦਪੁਰ ਹੈ ਜੀ, ਥਾਣਾ ਸੀਵਨ, ਜ਼ਿਲ੍ਹਾ ਕੈਥਲ।
ਹੂੰ। ਤੇ ਹੁਣ ਕਿਸ ਕੀ ਬਿਆਨਾਂ ਤੇ ਕਾਰਵਾਈ ਚੱਲ ਰਹੀ ਹੈ?
ਇਹਦੇ ਪਿਤਾ ਅਮਰੀਕ ਸਿੰਘ ਦੇ ਬਿਆਨ ਤੇ ਕਾਰਵਾਈ ਹੋਈ ਹੈ, ਕਰ ਰਹੇ ਆ। ਇਹ ਹਾਦਸਾ ਤੇ ਵੈਸੇ ਅਚਾਨਕ
ਕਿਹਦੀ ਬੋਡੀ ਬਰਾਮਦ ਹੋਈ ਹੁਣ?
ਇਹ ਆਪਦੇ ਪੇਕਿਆਂ ਤੇ ਆ ਰਹੀ ਸੀ, ਇੱਥੋਂ ਉਹਨਾਂ ਅੱਗੇ ਅੰਮ੍ਰਿਤਸਰ ਮੱਥਾ ਟੇਕਣ ਜਾਣਾ ਸੀ ਨਾ।
ਨਹੀਂ, ਜਿਹੜੀ ਲੇਡੀਜ਼ ਹੈ, ਇਹਦੀ ਕੀ ਨਾਮ ਸੀ ਜੀ ਬੋਡੀ ਅੱਜ ਲਾਸ਼ ਮਿਲੀ?
ਗੁਰਪ੍ਰੀਤ ਕੌਰ ਹੈ।
ਗੁਰਪ੍ਰੀਤ।
ਹਾਂ, ਇਹ ਆਪਦੇ ਪੇਕਿਆਂ ਦੇ ਪੇਕੇ ਪਰਿਵਾਰ ਨੂੰ ਨਾਲ ਲੈ ਕੇ ਨਾ ਅੰਮ੍ਰਿਤਸਰ ਜਾਣਾ ਸੀ ਨਾ ਮੱਥਾ ਟੇਕਣ ਵਾਸਤੇ।
ਤੇ ਬੱਚੇ ਕੀ ਬੋਡੀ ਮਿਲੀ ਨਹੀਂ?
ਨਾ, ਡੈਡ ਬੋਡੀ ਨਹੀਂ ਮਿਲੀ ਬੱਚੇ ਦੀ ਤੇ ਇਹਦੀ ਮਾੜੀ ਡੈਡ ਬੋਡੀ ਜਿਹੜੀ ਪਹਾੜਾਂ 'ਚ ਮਿਲ ਗਈ ਹੈ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.